ਸਤਿ ਸ਼੍ਰੀ ਅਕਾਲ, ਮੈਂ gurpal brar, ਤੁਹਾਡਾ ਸਵਾਗਤ ਹੈ। ਹਿੰਦੁਸਤਾਨ ਦੇ ਵਿੱਚ ਕਾਫੀ ਕੰਟਰੋਵਰਸੀਆਂ ਚੱਲਦੀਆਂ ਰਹਿੰਦੀਆਂ ਨੇ। ਪਤਾ ਨਹੀਂ ਕਦੋਂ ਤੋਂ ਲੈ ਕੇ ਹਿੰਦੂ ਮੁਸਲਿਮ ਦਾ ਝਗੜਾ ਚੱਲਦਾ ਆ ਰਿਹਾ ਤੇ ਪਤਾ ਨਹੀਂ ਕਿੰਨੀ ਦੇਰ ਤੱਕ ਇਹਨਾਂ ਨੇ ਇੱਕ ਦੂਜੇ ਉੱਪਰ ਨਫ਼ਰਤਾਂ ਦੀ ਅੱਗ ਸੁੱਟਦੇ ਰਹਿਣਾ। ਤਾਜ਼ੀ ਤਾਜ਼ੀ ਮਿਸਾਲ ਤੁਹਾਨੂੰ ਦੱਸ ਦਈਏ ਕਿ ਜੋ ਇੱਕ ਕੰਪਨੀ ਹੈ surf excel, ਸ਼ਾਇਦ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। Surf Excel ਕੰਪਨੀ ਦਾ ਇੱਕ ਐਡ ਆਇਆ ਜਿਸ ਨੂੰ ਲੈ ਕੇ ਟਵਿੱਟਰ ਤੇ ਸੋਸ਼ਲ ਮੀਡੀਆ ਤੇ ਕਾਫੀ ਬਵਾਲ ਮੱਚਿਆ ਹੋਇਆ। ਆਖਿਰ ਕੀ ਹੈ ਉਸ ਐਡ ਦੇ ਵਿੱਚ, ਕਿਉਂ ਉਸ ਐਡ ਨੂੰ ਲੈ ਕੇ ਲੋਕ surf excel ਨੂੰ boycott ਕਰਨ ਦੀ ਗੱਲ ਕਰ ਰਹੇ ਨੇ? ਆਓ ਤੁਹਾਨੂੰ ਦੱਸਦੇ ਹਾਂ। ਐਡ ਦੀ ਗੱਲ ਕਰੀਏ ਤਾਂ ਐਡ ਦੀ ਸ਼ੁਰੂਆਤ ਦੇ ਵਿੱਚ ਕੁਝ ਬੱਚੇ ਆਪਣੇ ਘਰ ਦੇ ਉੱਪਰ ਖੜ੍ਹ ਕੇ ਹੋਲੀ ਖੇਡ ਰਹੇ ਨੇ, ਜੋ ਨੀਚੇ ਜਾਂਦੇ ਰਾਹੀਆਂ ਦੇ ਉੱਪਰ ਰੰਗ ਪਾ ਰਹੇ ਨੇ। ਉੱਥੇ ਇੱਕ ਛੋਟੀ ਜਿਹੀ ਬੱਚੀ ਬੜੇ ਸਾਫ਼ ਸੁਥਰੇ ਕੱਪੜਿਆਂ ਦੇ ਵਿੱਚ ਆਉਂਦੀ ਹੈ ਤੇ ਉਹਨਾਂ ਨੂੰ ਆਪਣੇ ਉੱਪਰ ਰੰਗ ਪਾਉਣ ਲਈ ਕਹਿੰਦੀ ਹੈ। ਉਸ ਦੇ ਉੱਪਰ ਰੰਗ ਪਾਉਂਦੇ ਨੇ ਤੇ ਉਹ ਉਹਨਾਂ ਨੂੰ ਪੁੱਛਦੀ ਹੈ ਕਿ ਕੀ ਤੁਹਾਡੇ ਕੋਲੇ ਰੰਗ ਮੁੱਕ ਗਿਆ? ਤਾਂ ਉਹ ਕਹਿੰਦੇ ਨੇ ਨਹੀਂ, ਉਹ ਹੋਰ ਰੰਗ ਪਾਉਂਦੇ ਨੇ। ਉਹ ਫਿਰ ਅੱਗੇ ਪਿੱਛੇ ਭੱਜਦੀ ਹੈ ਤੇ ਉਹਨਾਂ ਤੋਂ ਸਾਰਾ ਰੰਗ ਆਪਣੇ ਉੱਪਰ ਪਵਾ ਕੇ ਰੰਗ ਖਤਮ ਕਰ ਦਿੰਦੀ ਹੈ। ਤੇ ਫਿਰ ਇੱਕ ਉਹ ਘਰ ਦੇ ਦਰਵਾਜ਼ੇ ਸਾਹਮਣੇ ਜਾ ਕੇ ਆਪਣੇ ਇੱਕ ਸਾਥੀ ਨੂੰ ਅੰਦਰੋਂ ਆਵਾਜ਼ ਮਾਰਦੀ ਹੈ ਔਰ ਕਹਿੰਦੀ ਹੈ ਕਿ ਆ ਜਾ, ਉਹਨਾਂ ਕੋਲ ਰੰਗ ਖਤਮ ਹੋ ਗਿਆ। ਤੇ ਅੰਦਰੋਂ ਇੱਕ ਮੁਸਲਮਾਨੀ ਬੱਚਾ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਮੁਸਲਮਾਨੀ ਟੋਪੀ ਪਹਿਨੇ ਬਾਹਰ ਆਉਂਦਾ। ਉਹ ਬੱਚੀ ਉਸ ਨੂੰ ਆਪਣੇ ਸਾਈਕਲ ਤੇ ਬਿਠਾ ਕੇ ਮਸਜਿਦ ਲੈ ਜਾਂਦੀ ਹੈ, ਜਿੱਥੇ ਉਸ ਬੱਚੇ ਨੇ ਨਮਾਜ਼ ਪੜ੍ਹਨੀ ਹੁੰਦੀ ਹੈ। ਮਸਜਿਦ ਦੀਆਂ ਪੌੜੀਆਂ ਚੜ੍ਹਦਾ ਪਿੱਛੇ ਮੁੜ ਕੇ ਉਹ ਕਹਿੰਦਾ ਕਿ ਮੈਂ ਨਮਾਜ਼ ਪੜ੍ਹ ਕੇ ਹੁਣੇ ਵਾਪਸ ਆਇਆ। ਤਾਂ ਬੱਚੀ ਉਸ ਨੂੰ ਕਹਿੰਦੀ ਹੈ ਵੀ ਨਮਾਜ਼ ਤੋਂ ਬਾਅਦ ਰੰਗ ਪਵਾਉਣਾ ਪਵੇਗਾ, ਤਾਂ ਉਹ ਹਾਂ ਕਰਕੇ ਮਸਜਿਦ ਵੱਲ ਚਲਾ ਜਾਂਦਾ ਹੈ। ਐਡ ਦੇ ਅਖੀਰ ਦੇ ਵਿੱਚ Surf Excel ਕੰਪਨੀ ਇੱਕ ਟੈਗਲਾਈਨ ਦਿੰਦੀ ਹੋਈ ਕਹਿੰਦੀ ਹੈ ਕਿ अपनेपन के रंग से औरों को रंगने में अगर दाग लग जाए तो दाग अच्छे हैं। ਹੁਣ ਤੁਹਾਨੂੰ ਦੱਸ ਦਈਏ ਕਿ ਕੀ ਸੀ ਇਸ ਐਡ ਦੇ ਵਿੱਚ ਜਿਸ ਤੇ ਇੰਨਾ ਬਵਾਲ ਮਚਿਆ। ਹਾਲਾਂਕਿ ਜਦੋਂ ਅਸੀਂ ਇਸ ਐਡ ਨੂੰ ਦੇਖਦੇ ਹਾਂ ਤਾਂ ਸਾਨੂੰ ਇੱਕ ਬੜੀ ਸ਼ਾਂਤੀਪੂਰਵਕ ਜਿਹਾ ਸੁਨੇਹਾ ਮਿਲਦਾ, ਬੜਾ ਅੱਛਾ ਜਿਹਾ ਸੁਨੇਹਾ ਮਿਲਦਾ, ਪਰ ਫਿਰ ਵੀ ਇਸ ਤੇ ਬਵਾਲ ਕਿਉਂ ਮਚਿਆ ਉਹ ਤੁਹਾਨੂੰ ਦੱਸ ਦਈਏ। ਇਸ ਐਡ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ ਜੋ ਬਹੁਤ ਸਾਰੇ ਭਾਰਤੀ ਵਾਸੀਆਂ ਨੂੰ ਹਜ਼ਮ ਨਹੀਂ ਹੋਈਆਂ। ਸਭ ਤੋਂ ਅਹਿਮ ਗੱਲ ਜਿਸ ਦੇ ਸੰਬੰਧ ਵਿੱਚ ਸਭ ਤੋਂ ਵੱਧ ਰੌਲਾ ਪੈ ਰਿਹਾ, ਲੋਕ ਟਵਿੱਟਰ ਉੱਤੇ ਲਿਖ ਰਹੇ ਨੇ ਕਿ ਇੱਕ ਹਿੰਦੂ ਲੜਕੀ ਨੂੰ ਤੁਸੀਂ ਮੁਸਲਮਾਨ ਲੜਕੇ ਦਾ ਦੋਸਤ ਕਿਉਂ ਦਿਖਾਇਆ। ਹਾਲਾਂਕਿ ਐਡ ਦੇ ਵਿੱਚ ਸਾਰੇ ਬੱਚੇ ਨੇ, ਅਜਿਹਾ ਸੋਚਣਾ ਤਾਂ ਜੇ ਨੌਜਵਾਨ ਵੀ ਹੋਣ ਤਾਂ ਵੀ ਨਹੀਂ ਬਣਦਾ, ਪਰ ਬੱਚਿਆਂ ਦੇ ਪ੍ਰਤੀ ਇੱਦਾਂ ਸੋਚਣਾ ਮੇਰੇ ਹਿਸਾਬ ਨਾਲ ਕਾਫੀ ਗਲਤ ਹੈ। ਦੂਸਰੀ ਅਹਿਮ ਗੱਲ ਜਿਸ ਦੇ ਸਬੰਧ ਵਿੱਚ ਰੌਲਾ ਪੈ ਰਿਹਾ ਉਹ ਇਹ ਹੈ ਕਿ ਲੋਕ ਕਹਿ ਰਹੇ ਨੇ ਕਿ Surf Excel ਕੰਪਨੀ ਨੇ ਆਪਣੀ ਐਡ ਦੇ ਵਿੱਚ ਹੋਲੀ ਦੇ ਪਵਿੱਤਰ ਰੰਗਾਂ ਨੂੰ ਦਾਗ ਕਿਹਾ। ਇਸ ਸਬੰਧ ਵਿੱਚ ਲੋਕ ਲਿਖ ਰਹੇ ਨੇ ਕਿ ਤੁਸੀਂ ਹਿੰਦੂਆਂ ਦੇ ਇਸ ਤਿਉਹਾਰ ਹੋਲੀ ਦੇ ਪਵਿੱਤਰ ਰੰਗਾਂ ਨੂੰ ਦਾਗ ਕਿਉਂ ਕਹਿ ਰਹੇ ਹੋ। ਇਸ ਸਬੰਧ ਵਿੱਚ ਇੱਕ ਹੋਰ ਗੱਲ ਚੱਲ ਰਹੀ ਹੈ ਕਿ ਅਗਰ ਮੁਸਲਮਾਨ ਤੇ ਰੰਗ ਪੈ ਜਾਏਗਾ ਤਾਂ ਕੀ ਹੋ ਜਾਏਗਾ, ਮੁਸਲਮਾਨ ਕਿਉਂ ਇੰਨੇ ਕੱਟੜ ਨੇ। ਤਾਂ ਇਸ ਸਬੰਧ ਦੇ ਵਿੱਚ ਐਡ ਦੇ ਵਿੱਚ ਕੀ ਦਿਖਾਇਆ ਗਿਆ ਉਸ ਤੋਂ ਲੋਕ ਮੁਨਕਰ ਨਹੀਂ ਕਰ ਸਕਦੇ। ਐਡ ਦੇ ਵਿੱਚ ਇੱਕ ਬੱਚੀ ਆਪਣੇ ਉਸ ਦੋਸਤ ਨੂੰ ਨਮਾਜ਼ ਪੜ੍ਹਨ ਤੱਕ ਉਸ ਨੂੰ ਰੰਗ ਤੋਂ ਬਚਾਉਂਦੀ ਹੈ, ਪਰ ਨਮਾਜ਼ ਪੜ੍ਹਨ ਤੋਂ ਬਾਅਦ ਉਹ ਉਸ ਨੂੰ ਕਹਿੰਦੀ ਹੈ ਵੀ ਤੇਰੇ ਤੇ ਵੀ ਰੰਗ ਪਏਗਾ। ਸੋ ਇਹ ਇੱਕ ਚੰਗਾ ਸੁਨੇਹਾ ਐਡ ਦੇ ਵਿੱਚ ਵੀ ਦਿਖਾਇਆ ਗਿਆ। ਲੋਕ ਇਸ ਗੱਲ ਤੇ ਵੀ ਗੁੱਸਾ ਜ਼ਾਹਿਰ ਕਰ ਰਹੇ ਨੇ ਕਿ Surf Excel ਨੇ ਹੋਲੀ ਤੇ ਹੀ ਕਿਉਂ ਐਡ ਬਣਾਈ, ਕਿਉਂ ਨਹੀਂ ਉਹਨਾਂ ਨੇ ਕੋਈ ਐਡ ਰਮਜ਼ਾਨ ਤੇ ਜਾਂ ਮੁਸਲਮਾਨੀ ਤਿਉਹਾਰਾਂ ਤੇ ਕਿਉਂ ਨਹੀਂ ਬਣਾਈ। ਪਰ ਤੁਹਾਨੂੰ ਦੱਸ ਦਈਏ ਕਿ ਅਸੀਂ Surf Excel ਦੀਆਂ ਅਗਰ ਐਡਸ ਚੈੱਕ ਕਰੀਏ ਤਾਂ Surf Excel ਨੇ ਰਮਜ਼ਾਨ ਤੇ ਤੇ ਮੁਸਲਮਾਨਾਂ ਦੇ ਤਿਉਹਾਰਾਂ ਤੇ ਵੀ ਕਾਫੀ ਐਡਸ ਬਣਾਈਆਂ ਨੇ। ਟਵਿੱਟਰ ਤੇ ਕਾਫੀ ਵੱਡਾ ਬਵਾਲ ਮੱਚਿਆ ਹੋਇਆ, ਲੋਕ ਕਹਿ ਰਹੇ ਨੇ ਕਿ Surf Excel ਨੂੰ boycott ਕਰੋ, Surf Excel ਦੇ ਪ੍ਰੋਡਕਟ ਬਾਏ ਕਰਨੇ ਬੰਦ ਕਰੋ। ਅਜਿਹਾ ਬਹੁਤ ਕੁਝ ਟਵਿੱਟਰ ਤੇ ਚੱਲ ਰਿਹਾ। ਹੁਣ ਗੱਲ ਇਹ ਹੈ ਕਿ ਛੋਟੇ-ਛੋਟੇ ਬੱਚਿਆਂ ਦੇ ਉਸ ਐਡ ਦੇ ਵਿੱਚ ਅਸੀਂ ਕੀ ਕੀ ਅੰਦਾਜ਼ੇ ਲਗਾ ਰਹੇ ਹਾਂ। ਸਿੱਧਾ ਸਿੱਧਾ ਸਾਡਾ ਪਤਾ ਲੱਗਦਾ ਕਿ ਅਸੀਂ ਨਫ਼ਰਤਾਂ ਫੈਲਾ ਰਹੇ ਹਾਂ। ਅਗਰ ਅਸੀਂ ਉਸ ਐਡ ਦੇ ਵਿੱਚ Love Jihad ਦੀ ਗੱਲ ਕਰਦੇ ਹਾਂ, ਛੋਟੇ-ਛੋਟੇ ਬੱਚਿਆਂ ਦੇ ਵਿੱਚ ਇੱਕ ਦੂਜੇ ਦੇ ਮੁਸਲਮਾਨ ਹਿੰਦੂ ਦੇ ਫਰੈਂਡ ਹੋਣ ਦੀ ਗੱਲ ਕਰਦੇ ਆ ਤਾਂ ਸਾਡੇ ਦਿਮਾਗ ਦੇ ਵਿੱਚ ਜੋ ਕੂੜਾ ਉਹ ਸਾਫ਼ ਦਿਖਦਾ। ਲੋੜ ਹੈ ਸਾਨੂੰ ਉਸ ਕੂੜੇ ਨੂੰ ਬਾਹਰ ਕੱਢਣ ਦੀ। ਕੀ ਤੁਹਾਨੂੰ ਲੱਗਦਾ ਹੈ ਛੋਟੇ-ਛੋਟੇ ਬੱਚਿਆਂ ਦੇ ਇਸ ਐਡ ਦੇ ਉੱਤੇ ਇੱਦਾਂ ਦੀ ਕੋਈ controversy ਹੋਣੀ ਚਾਹੀਦੀ ਹੈ ਕਿ ਹਿੰਦੂ ਮੁਸਲਮਾਨ ਆਪਸ ਵਿੱਚ ਦੋਸਤ ਕਿਉਂ ਨੇ? ਤੇ ਇੱਕ ਗੱਲ ਇੱਥੇ ਹੋਰ ਉੱਠਦੀ ਹੈ ਕਿ ਹਿੰਦੂ ਮੁਸਲਮਾਨ ਦੋਨੋਂ ਸਾਡੇ ਦੇਸ਼ ਦੇ ਵਿੱਚ ਰਹਿੰਦੇ ਨੇ, ਬੱਚਿਆਂ ਨੂੰ ਛੱਡ ਕੇ ਅਗਰ ਇਹ ਨੌਜਵਾਨਾਂ ਦਾ ਐਡ ਵੀ ਹੁੰਦਾ ਤੇ ਇਸੇ ਤਰ੍ਹਾਂ ਹਿੰਦੂ ਮੁਸਲਮਾਨਾਂ ਦੀ ਦੋਸਤੀ ਦਿਖਾਈ ਹੁੰਦੀ ਤਾਂ ਤਾਂ ਵੀ ਕੀ ਮਾੜਾ ਸੀ? ਤੁਹਾਡੀ ਇਸ ਪ੍ਰਤੀ ਕੀ ਰਾਏ ਹੈ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।